Dhan Baba Deep Singh Ji ਤੋਂ ਜੁੜਿਆ ਇੱਕ ਇਹੋ ਜਿਹਾ ਕਿੱਸਾ ਹੈ ਜਿਹੜਾ ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਓਗੇ। ਇੱਕ ਕੁੜੀ ਸੀ ਜਿਹੜੀ ਵਿਦੇਸ਼ਾਂ ਵਿੱਚ ਕੰਮ ਕਰਦੀ ਸੀ ਤੇ ਉਸ ਦੀ ਰਾਤ ਦੀ ਸ਼ਿਫਟ ਲੱਗਦੀ ਸੀ। ਇੱਕ ਵਾਰ ਉਹ ਕੁੜੀ ਜਦੋਂ ਜ਼ਿਆਦਾ ਲੇਟ ਹੋ ਕੇ ਕੰਮ ਤੋਂ ਘਰ ਆਉਂਦੀ ਸੀ, ਉੱਥੇ ਕੁੜੀ ਨੇ ਦੱਸਿਆ ਕੁਝ ਚੋਰ ਬਦਮਾਸ਼ ਖਲੋਤੇ ਸੀ ਜਿਹੜੇ ਕੁੜੀ ਨੂੰ ਦੇਖ ਰਹੇ ਸੀ ਤੇ ਲੁੱਟ ਖੋਹ ਕਰਨਾ ਚਾਹੁੰਦੇ ਸੀ। ਤੇ ਉਸ ਕੁੜੀ ਨੇ ਦੱਸਿਆ ਕਿ ਉਹਨਾਂ ਚੋਰ ਬਦਮਾਸ਼ਾਂ ਦੇ ਕੋਲ ਹਥਿਆਰ ਵੀ ਸੀ। ਇਹ ਵੇਖ ਕੇ ਜਦੋਂ ਕੁੜੀ ਦਾ ਮਨ ਸਹਿਮ ਗਿਆ, ਉਹ ਡਰ ਗਈ। ਉਸ ਕੁੜੀ ਨੇ ਮਨ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਅੱਖਾਂ ਬੰਦ ਕਰਕੇ ਜਦੋਂ ਉਹ ਕੁੜੀ ਅਰਦਾਸ ਕਰਨ ਲੱਗੀ ਤੇ ਬਸ ਇੰਨਾ ਕੁ ਕਹਿਣ ਦੀ ਦੇਰ ਸੀ ਤੇ ਉਹਦੇ ਬਾਅਦ ਇੱਕ ਐਸਾ ਕਰਿਸ਼ਮਾ ਵਾਪਰਿਆ, ਜਦੋਂ ਕੁੜੀ ਨੇ ਅੱਖਾਂ ਖੋਲ੍ਹੀਆਂ, ਉਹ ਸੜਕ ਜਿੱਥੇ ਬਦਮਾਸ਼ ਚੋਰ ਖਲੋਤੇ ਸੀ, ਉਹ ਸੜਕ ਇੱਕਦਮ ਖਾਲੀ ਸੀ। ਤੇ ਬਾਅਦ 'ਚ ਜਦੋਂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਪੜਤਾਲਾਂ ਤੋਂ ਬਾਅਦ ਬਦਮਾਸ਼ਾਂ ਨੂੰ ਫੜਿਆ ਗਿਆ ਤੇ ਪੁੱਛਿਆ ਵੀ ਜੇ ਚੋਰੀ ਕਰਨ ਆਏ ਸੀ, ਲੁੱਟ ਕਰਨ ਆਏ ਸੀ, ਫਿਰ ਵਾਪਸ ਮੁੜ ਕਿਵੇਂ ਗਏ? ਤੇ ਜਦੋਂ ਉਹਨਾਂ ਨੇ ਜਵਾਬ ਦਿੱਤਾ, ਉਹ ਸੁਣ ਕੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਉਹਨਾਂ ਚੋਰ ਬਦਮਾਸ਼ਾਂ ਨੇ ਦੱਸਿਆ ਕਿ ਸਾਨੂੰ ਉਸ ਕੁੜੀ ਦੇ ਪਿੱਛੇ ਇੱਕ ਬਜ਼ੁਰਗ ਬਾਬਾ ਜੀ ਦਿਖੇ ਜਿਨ੍ਹਾਂ ਦੇ ਹੱਥਾਂ ਵਿੱਚ ਖੰਡਾ ਫੜਿਆ ਸੀ ਤੇ ਉਹਨਾਂ ਦੇ ਆਸੇ-ਪਾਸੇ ਇੰਨੀਆਂ ਸ਼ਕਤੀਆਂ ਸੀ ਜਿਹੜੀਆਂ ਦੇਖ ਕੇ ਚੋਰ ਇੰਨਾ ਡਰ ਗਏ ਕਿ ਉਹ ਭੱਜ ਗਏ। ਇਹ ਵਿਸ਼ਵਾਸ ਦੀਆਂ ਗੱਲਾਂ ਨੇ। ਉਹ ਬਾਬਾ ਦੀਪ ਸਿੰਘ ਜੀ ਤਾਂ ਮੌਤ ਤੋਂ ਵੀ ਲੜ ਗਏ ਸੀ। ਧੰਨ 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 ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਅਤੇ ਸ਼ਹੀਦ ਸਿੰਘਾਂ ਦਾ ਪਹਿਰਾ ਸਦਾ ਆਪਣੇ ਗੁਰਸਿੱਖ ਨਾਲ ਹੁੰਦਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।